ਬਹੁਤ ਸਾਰੇ ਗ੍ਰੰਥੀ ਸਿੰਘਾਂ ਦਾ ਤੁਸੀਂ ਸਤਿਕਾਰ ਹੁੰਦਾ ਵੇਖਿਆ ਹੋਣਾ। ਹੁਣ ਸਤਿਕਾਰ ਬਹੁਤ ਥਾਵਾਂ ਤੇ ਹੋ ਰਿਹਾ, ਬਹੁਤ ਚੰਗੀ ਗੱਲ ਹੈ, ਪਰ ਇਹ ਉਹ ਗ੍ਰੰਥੀ ਸਿੰਘ ਨੇ, ਪਾਠੀ ਸਿੰਘ, ਜਿਨ੍ਹਾਂ ਨੇ ਚੌਂਤੀ ਸਾਲ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਈ, ਪਰ ਆਪਣਾ ਅਖੀਰਲਾ ਸਮਾਂ ਜਾਂ ਰਹਿੰਦੇ ਸਵਾਸ ਇੱਕ ਆਸ਼ਰਮ ਦੇ ਵਿੱਚ ਕੱਟ ਰਹੇ ਨੇ।
ਫੜਨੀ ਆ। ਸਾਡੇ ਕੋਲ ਇੱਕ ਸਿੰਘ ਰਹਿੰਦੇ ਆ ਉੱਥੇ, ਜਿਨ੍ਹਾਂ ਨੇ ਪੈਂਤੀ ਸਾਲ ਕੇਸਗੜ੍ਹ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ, ਪੈਂਤੀ ਸਾਲ ਬਾਈ। ਪੈਰਾਲਾਈਜ਼ ਹੋ ਗਿਆ ਤੇ ਉਹ ਵਿਚਾਰੇ ਹੁਣ ਸਾਲ ਹੋ ਗਿਆ Guru ki Rasoi ਦੇ ਵਿੱਚ ਰਹਿ ਰਹੇ, ਇੱਥੇ ਇਲਾਜ ਵੀ ਉਹਨਾਂ ਦਾ ਚੱਲ ਰਿਹਾ।
ਬਾਬਾ ਜੀ, ਸਾਨੂੰ ਪਤਾ ਲੱਗਾ ਵੀ ਤੁਸੀਂ ਤੇਤੀ ਸਾਲ ਤਖਤ ਸਾਹਿਬ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਜੀ।
ਹਾਂਜੀ ਮਹਾਰਾਜ ਜੀ, ਮੈਂ ਗੁਰੂ ਦੀ ਕਿਰਪਾ ਨਾਲ ਤੇਤੀ ਚੌਂਤੀ ਸਾਲ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੀ ਤੇ ਪਾਠੀ ਸਿੰਘ ਦੀ ਸੇਵਾ ਨਿਭਾਈ ਹੈ ਜੀ। ਇੱਥੇ ਵੀ ਲੋੜ ਪੈਂਦੀ ਜੀ, ਕਿਤੇ ਪੰਜ ਪਿਆਰੇ ਨਗਰ ਕੀਰਤਨ ਜਾਣਾ ਸੀ ਤਾਂ ਉੱਥੇ ਵੀ ਮੈਂ ਜਾ ਕੇ ਸੇਵਾ ਕਰਦਾ ਸੀ। ਇੱਥੋਂ ਤੱਕ ਕਿ ਮੈਂ ਬੰਗਾਲ ਤੱਕ, ਦਿੱਲੀ ਤੱਕ, ਜੋ ਦੂਜਾ ਕੀ ਕਹਿੰਦੇ ਨੂੰ ਜੰਮੂ ਕਸ਼ਮੀਰ ਤੱਕ ਜਾ ਕੇ ਸੇਵਾ ਕੀਤੀ ਹੈ ਗੁਰੂ ਪੰਜਾਂ ਪਿਆਰਿਆਂ ਜਾ ਕੇ ਜੀ।
ਤੇ ਪੈਰਾਲਾਈਜ਼ ਦਾ ਅਟੈਕ ਕਦੋਂ ਹੋਇਆ ਜੀ ਤੁਹਾਨੂੰ?
ਦੋ ਹਜ਼ਾਰ ਬਾਈ 'ਚ ਜੀ। ਮੈਂ ਘਰ ਬੱਚਿਆਂ ਨੂੰ ਕਹਿਣਾ ਮਤਲਬ ਪੈਸੇ ਵੀ ਦਿੰਦਾ ਸੀ, ਗੱਡੀ ਦਾ ਕਿਰਾਇਆ ਵੀ ਦਿੰਦਾ ਸੀ, ਗੱਡੀ ਦਾ ਰੈਂਟ ਵੀ ਦਿੰਦਾ ਸੀਗਾ ਅਤੇ ਆਪਣੀ ਜਿਹੜਾ ਦਵਾਈ ਸੀ, ਆਪਣੀ ਦਵਾਈ ਵੀ ਮੈਂ ਆਪ ਲਈ। ਇੱਥੋਂ ਤੱਕ ਕਿ ਮੈਂ ਆਪਣੇ ਬੱਚਿਆਂ ਨੂੰ ਜਿਹੜਾ ਮੈਂ ਖਿਲਾਇਆ ਨਾ, ਬੱਚਿਆਂ ਦਾ ਮੈਨੂੰ ਉਹਨਾਂ ਉਹਨਾਂ ਨੇ ਮੈਂ ਉਹਦੇ ਪੈਸੇ ਦਿੱਤੇ ਮੈਂ।
ਕੋਈ ਨੀ ਬਾਪੂ ਜੀ, ਦਿਲ ਨਾ ਹਲਕਾ ਕਰੋ ਤੁਸੀਂ। ਤੁਹਾਡੇ ਬੱਚਿਆਂ ਨੇ ਵੀ ਤੁਹਾਨੂੰ ਸਾਂਭਿਆ ਨਹੀਂ ਜੀ?
ਨਹੀਂ ਜੀ, ਬੱਚਿਆਂ ਨੇ ਮੈਨੂੰ ਇੱਥੇ ਛੱਡ ਕੇ ਮੰਜੇ ਚੱਲ ਜਾਣਾ ਜੀ, ਰੋਟੀ ਮੇਰੇ ਹਿਸਾਬ ਰੱਖ ਜਾਣੀ ਪੈਰਾਂ ਵੱਲ ਜੀ। ਉਹ ਮੈਂ ਖਾ ਠੰਡੀ ਹੋਵੇ ਗਰਮ ਹੋਵੇ, ਉਹਨੂੰ ਕੀੜਿਆਂ ਚੜ ਜਾਣ ਕਿ ਉਹ ਮੈਂ ਮੈਂ ਖਾਣੀ, ਮੈਨੂੰ ਖਾਣੀ ਪੈਂਦੀ ਸੀਗੀ ਜੀ। ਨੌ ਰਾਤ ਨੂੰ ਨੌ ਦਸ ਵਜੇ ਆ ਕੇ ਬੱਚਿਆਂ ਨੇ ਫਿਰ ਕਹਿਣਾ, ਮੈਨੂੰ ਪੁੱਛਿਆ ਮੈਨੂੰ ਰੋਟੀ ਦੇ ਦਿਓ। ਅਗਲੇ ਕੀ ਪਤਾ ਰੋਟੀ ਦੇਣੀ ਹੁਣ ਦਿੰਦੇ ਆ ਤੈਨੂੰ ਰੋਟੀ ਆ ਕੇ।
ਇੱਥੇ ਕਦੋਂ ਦੇ ਆਏ ਹੋਏ ਤੁਸੀਂ ਜੀ?
ਜੁਲਾਈ ਸੱਤ ਦੇ ਜੀ, ਜੂਨ ਸੱਤਵੀਂ ਦੀ।
ਇਹ ਇਸੇ ਸ- ਪਿਛਲੇ ਸਾਲ ਮਤਲਬ ਕਿ ਦੋ ਹਜ਼ਾਰ ਚੌਵੀ ਚ।
ਹਾਂ, ਜੂਨ ਸੱਤ 'ਚ ਆਇਆ ਮੈਂ ਜੀ। ਹਾਂ, ਚੌਵੀ 'ਚ ਆਇਆ ਜੀ।
ਤੇ ਤੁਹਾਨੂੰ ਫਿਰ ਕਿ ਜਿਵੇਂ ਤੁਸੀਂ ਤਖਤ ਸਾਹਿਬ ਇੰਨੀ ਸੇਵਾ ਕੀਤੀ, ਤੁਹਾਡਾ ਤਾਂ ਸਾਰਾ ਇਲਾਜ ਕਮੇਟੀ ਵੱਲੋਂ ਫ੍ਰੀ ਹੋਣਾ ਚਾਹੀਦਾ ਸੀਗਾ ਜੀ। ਸਪੈਸ਼ਲ ਤੁਹਾਡੇ ਲਈ ਇਲਾਜ ਦੇ ਲਈ ਉਹ ਰੱਖਿਆ ਹੋਣਾ ਚਾਹੀਦਾ ਸੀ ਜੀ।
ਮੈਂ ਤਾਂ ਚਲੋ ਇੱਕ ਛੋਟਾ ਜਿਹਾ ਹੈ, ਬਹੁਤਾ ਵੱਡਾ ਨਹੀਂ ਹੈਗਾ। ਅਤੇ ਪੰਜ ਪਿਆਰਾ ਭਾਈ ਸਾਹਿਬ ਭਾਈ Kulwant Singh ਜੋ ਕਿ ਡਿੱਗ ਕੇ ਉਹਨਾਂ ਸਾਲਾ ਸੀ ਡੈੱਡ ਹੋ ਗਿਆ ਜੀ। ਇਸ ਵੇਲੇ ਉਹ ਘਰਾਂ ਬੈਠਾ ਜੀ।
ਉਹਦਾ ਵੀ ਇਲਾਜ ਨਹੀਂ ਕਰਵਾਇਆ ਕਮੇਟੀ ਨੇ ਜੀ?
ਨਹੀਂ ਨਹੀਂ ਜੀ।
ਜਦੋਂ ਕੋਈ ਲੀਡਰ, ਅਸੀਂ ਆਪ ਦੇਖਿਆ ਜੀ, ਜਦੋਂ ਉੱਥੇ ਲੀਡਰ ਆਉਂਦੇ ਆ ਜੀ, ਕੋਈ ਵੱਡੇ ਲੀਡਰ ਆਉਂਦੇ, ਉਹਨਾਂ ਨੂੰ ਬਦਾਮ, ਬਰਫੀਆਂ, ਸਵਾ ਬਹੁਤ ਕੁਛ ਭਾਂਤ ਭਾਂਤ ਦੀਆਂ ਚੀਜ਼ਾਂ ਖ-
ਇਹ ਤਾਂ ਇਹ ਤਾਂ ਬਹੁਤ ਕੁਝ ਦਿੰਦੇ ਜੀ, ਬਹੁਤ ਕੁਛ ਹੁੰਦਾ ਜੀ, ਬਰਫੀਆਂ ਵੀ ਹੁੰਦੀਆਂ, ਸਾਰਾ ਕੁਛ ਹੁੰਦਾ ਜੀ, ਪਰ ਮਰੀਜ਼ ਲਈ ਕੁਛ ਨਹੀਂ ਹੈ ਜੀ।
ਤੁਸੀਂ ਆਪਣੇ ਆਪ ਨੂੰ ਮਰੀਜ਼ ਦੇ ਤੌਰ ਤੇ ਦੇਖ ਸਕਦੇ ਹੋ, ਸਾਡੇ ਲਈ ਤਾਂ ਸਤਿਕਾਰ ਹੈ ਤੁਹਾਡਾ, ਤੁਹਾਡੇ ਲਈ ਸਾਡੇ ਤੁਸੀਂ ਇੰਨੀ ਸੇਵਾ ਕੀਤੀ ਜੀ ਗੁਰੂ ਸਾਹਿਬ ਦੇ ਤਖਤ ਦੇ ਉੱਤੇ। ਪਹਿਲਾਂ ਤਾਂ ਸੇਵਾ ਹੀ ਬਹੁਤ ਭਾਗਾਂ ਨਾਲ, ਕਰਮਾਂ ਨਾਲ ਮਿਲਦੀ ਹੈ ਜੀ। ਇਹ ਤਾਂ ਬਜਟ ਹੈ ਜੀ, ਉਹ ਤਾਂ ਅਲੱਗ ਰੱਖਦੇ ਆ ਜੀ, ਉਹਦੇ ਲਈ ਫੰਡਿੰਗ ਸਾਰਾ ਕੁਝ ਅਲੱਗ ਰੱਖਦੇ ਆ ਬਜਟ।
ਇਹ ਇਹ ਗੱਲ ਵੈਸੇ ਵੀ ਵੱਡਿਆਂ ਲਈ ਵੱਡੇ ਭਰਾ ਹੁੰਦੇ ਨੇ, ਛੋਟੇ ਛੋਟਿਆਂ ਨੂੰ ਕੌਣ ਬੋਲਦਾ। ਮੈਂ ਫਿਰ ਆਪਣੇ ਲਈ ਹੁਣ ਦੇਖ ਰਿਹਾ ਕਿ ਮੈਂ ਉੱਥੇ ਚੌਂਤੀ ਸਾਲ ਸੇਵਾ ਨਿਭਾ, ਪਾਠੀ ਦੀ ਨਿਭਾਈ ਮੈਂ ਸੇਵਾ ਨਿਭਾਈ ਚੌਂਤੀ ਸਾਲ। ਜਿੱਥੇ ਮੈਨੂੰ ਜਾਂਦੇ ਕਹਿੰਦੇ ਰਹੇ ਵੀ ਬੰਦੇ ਬਾਹਰ ਜਾਣਾ, ਮੈਂ ਜਾਂਦਾ ਰਿਹਾ। ਜਿੱਥੇ ਮੈਂ ਕਹਿੰਦੇ ਗੁਰੂ ਦਾ ਸੇਵਾ ਕਰਨੀ, ਪੰਜ ਪੰਜ ਸੱਤ ਸੱਤ ਦਸ ਦਿਨ ਡਿਊਟੀ ਨਿਭਾਉਣੀ ਹੈ, ਮੈਂ ਨਿਭਾਈ ਹੈ ਜੀ ਉਹ।
ਇਹ ਬਹੁਤ ਵੱਡੀ ਤਰਾਸਦੀ ਹੈ ਜੀ। ਇਹ ਅਸੀਂ ਕੋਈ ਨਿੰਦਦੇ ਨਹੀਂ ਆਪਣੀਆਂ ਸੰਸਥਾਵਾਂ ਨੂੰ, ਪਰ ਅਸੀਂ ਜਗਾਉਂਦੇ ਜ਼ਰੂਰ ਆ, ਜਾ- ਜਾਗ ਜੋ ਤੇ ਆਹ ਕੰਮ ਨਾ ਕਰੋ। ਅਸੀਂ ਤਾਂ ਆਪਣੇ ਸਿਰਫ ਕੁਰਸੀਆਂ ਦੇ ਲਈ ਬਿਆਨਬਾਜ਼ੀਆਂ ਕਰ ਰਹੇ ਹਾਂ।
ਤਖਤ ਸਾਹਿਬ ਦੇ Head Granthi ਭਾਈ ਸਾਹਿਬ ਜੋਗਿੰਦਰ ਸਿੰਘ ਜੀ, ਜਿਹਨੂੰ ਅੱਧੀ ਅੱਧੀ ਵਾਰ ਮਰ ਕੇ ਬੁਲਾਉਂਦਾ, ਬਾਬਾ ਜੀ ਮੈਨੂੰ ਮਿਲ ਦਿਓ।
ਵਾਹ ਜੀ ਵਾਹ, ਉਹ ਤਾਂ ਬਹੁਤ ਵਧੀਆ ਰੂਹ ਹੈ ਜੀ ਵੈਸੇ।
ਰਾਤ ਨੂੰ ਆਉਣ ਨੂੰ ਆ ਰਾਤ ਨੂੰ ਆ ਕੇ ਖੜੇ ਮੇਰੇ ਕੋਲ ਜੀ ਦੇ ਉਹ ਕਹਿੰਦੇ ਵੀ ਬਾਬਾ ਜੀ ਹੁਣੇ ਆ ਤੂੰ, ਤਾਂ ਉਹ ਹੁਣੇ ਆ ਕੇ ਤਿਆਰ ਤਿਆਰ ਪਤਾ ਖੜੇ ਨੇ ਜੀ ਉਹ।
ਸੋ ਤੁਹਾਡੇ ਲਈ ਤਾਂ ਜਿਵੇਂ ਜੀ ਇੱਕ ਕੰਪਨੀ ਦੇ ਵਿੱਚ ਵੱਡਾ ਮੈਨੇਜਰ ਹੁੰਦਾ ਨਾ ਜੀ, ਉਹਦੇ ਲਈ ਅਲੱਗ ਤੋਂ ਮੈਡੀਕਲ ਕਾਰਡ ਬਣਦਾ। ਤੁਹਾਡੇ ਮੈਡੀਕਲ ਅਜਿਹੇ ਕਾਰਡ ਕਿਉਂ ਨਹੀਂ, ਜਦੋਂ ਕਿ ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਹੋ ਜੀ, ਵਜ਼ੀਰ ਹੋ ਤੁਸੀਂ ਉਹਨਾਂ ਦੇ। ਕਦੇ ਤੁਸ- ਤੁਸੀਂ ਕੀ ਮੰਨਦੇ ਹੋ ਜੀ, ਜਿਹੜਾ ਤੁਹਾਨੂੰ ਇਹ ਪੈਰਾਲਾਈਜ਼ ਹੋਇਆ ਹੈ ਤਾਂ ਜੀ ਇਹ ਪਰਮਾਤਮਾ ਦੇ ਘਰ ਦਾ ਇਹ ਵੀ ਇਨਸਾਫ ਹੈ ਕਰ ਰਿਹਾ ਉਹ ਵਾਹਿਗੁਰੂ?
ਹਾਂਜੀ ਹਾਂਜੀ ਜਿਹਨੇ ਕੁਛ ਮੈਂ ਕੀਤਾ ਹੋਊਗਾ ਪਿੱਛੇ ਮੈਨੂੰ ਭੁਗਤ ਰਿਹਾ ਜੀ। ਤੇ ਸੱਚੇ ਪਾਤਸ਼ਾਹ ਹੁਣ ਚ ਅਰਦਾਸ ਕਰਦਾ ਮੈਂ, ਸੱਚੇ ਪਾਤਸ਼ਾਹ ਹੁਣ ਮੈਂ ਮੇਰੀਆਂ ਗਲਤੀਆਂ ਮਾਫ ਕਰ ਦੇ ਤੇ ਮੈਨੂੰ ਕਹਿਣਾ ਮਤਲਬ ਠੀਕ ਕਰ ਦੇ, ਬਸ ਮੈਂ ਕਿ ਗੁਰੂ ਦੀ ਸੇਵਾ ਕਰ ਸਕਾਂ।
ਬਿਲਕੁਲ। ਇਹ ਤੇ ਬਾਪੂ ਜੀ ਕਈ ਵਾਰ ਨਾ ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਵੀ ਜਿਹੜੇ ਜੀ Granthi singh ਆ ਜੀ, ਉਹ ਵੀ ਗੁਰੂ ਦਾ ਸਤਿਕਾਰ ਨਾ ਉਸ ਹਿਸਾਬ ਦੇ ਨਾਲ ਨਹੀਂ ਕਰਦੇ ਜੀ। ਉਹ ਵੀ ਐ- ਇਸ ਤਰ੍ਹਾਂ ਕਰਦੇ ਵੀ ਸਾਡੀ ਤਾਂ ਨੌਕਰੀ ਹੈ, ਲੈ ਗੁਰੂ ਦੇ ਮੈਂ ਆਪਾਂ ਤਾਂ ਪਾਠ ਕਰਨਾ ਜੀ ਕਹਿੰਦੇ ਜੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਜੀ। ਤੁਹਾਡੇ ਕਿੰਨੇ ਬੱਚੇ ਆ ਜੀ?
ਮੇਰੇ ਦੋ ਭੁਜੰਗੀ ਹੈ ਜੀ।
ਦੋਨੋਂ ਕੀ ਕੰਮ ਕਰਦੇ ਜੀ ਕੋਈ?
ਉਹਨਾਂ ਕਾਰਾਂ ਨੇ ਆਪਣੀਆਂ ਜੀ।
ਤੁਹਾਨੂੰ ਇੱਥੇ ਛੱਡਿਆ ਹੋਇਆ।
ਬੜਾ ਸਾਨੂੰ ਵੀ ਕਈ ਵਾਰ ਆਉਂਦਾ ਵੀ ਯਾਰ Granthi singh ਨਾਲੇ ਭਾਜੀ ਤਖਤ ਸਾਹਿਬ 'ਤੇ ਸੇਵਾ ਕੀਤੀ ਹੋਵੇ ਯਾਰ ਚੌਂਤੀ ਪੈਂਤੀ ਸਾਲ, ਅਤੇ ਫਿਰ ਵੀ ਉਹਨਾਂ ਨੂੰ ਇਸ ਤਰ੍ਹਾਂ ਸੰਸਥਾਵਾਂ ਦੇ ਵਿੱਚ ਜਾਂ ਆਸ਼ਰਮਾਂ ਦੇ ਵਿੱਚ ਰਹਿਣਾ ਪਵੇ ਤਾਂ ਬੜੀ ਸਾਨੂੰ ਸ਼ਰਮ ਜਿਹੀ ਵੀ ਆਉਂਦੀ ਆ।
ਤੇ ਇਹਨਾਂ ਦੇ ਵਿੱਚ ਜਿਹੜੇ ਨਵੇਂ ਹੁਣ ਆ ਗਏ ਆ, ਇਹਨਾਂ ਨੂੰ ਚਲਾਉਣ ਵਾਲੇ ਆਗੂ ਕਹਿ ਲਈਏ, ਉਹ ਨਹੀਂ ਚੰਗੇ ਆਏ। ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਸੀ। ਚਲੋ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ, ਗੁਰੂ ਸਾਹਿਬ ਨੇ ਰਹਿਮਤ ਕੀਤੀ ਆ ਕਿ ਇਹੋ ਜਿਹੀ ਨੇਕ ਰੂਹ ਦਾ ਸੇਵਾ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨੇ ਸਾਡੇ ਝੋਲੀ ਵਿੱਚ ਪਾਈ ਆ।
ਬੀਤੇ ਦਿਨੀ ਇੱਕ ਪੋਡਕਾਸਟ ਕੀਤਾ ਸੀਗਾ ਵੀਰ Kulwant Singh ਹੋਰਾਂ ਦੇ ਨਾਲ, ਜਿਹੜੇ Guru ki Rasoi ਚਲਾਉਂਦੇ ਆ। ਉਸ ਪੋਡਕਾਸਟ ਦੌਰਾਨ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਇੱਕ ਗੱਲ ਕੀਤੀ ਕਿ ਪ੍ਰਚਾਰ ਦੀ ਬਹੁਤ ਕਮੀ ਰਹੀ ਹੈ, ਸਾਡੀਆਂ ਕਮੇਟੀਆਂ ਨੇ ਉਸ ਲੈਵਲ ਦਾ ਪ੍ਰਚਾਰ ਨਹੀਂ ਕੀਤਾ, ਜਿਸ ਕਰਕੇ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਗਲਤ ਰਾਹ ਪੈ ਗਏ। ਅਤੇ ਗੱਲ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਗੱਲ ਹੋਰ ਕਹਿ ਦਿੱਤੀ ਵੀ ਆਮ ਲੋਕਾਂ ਦੀ ਤਾਂ ਗੱਲ ਛੱਡੋ ਜੀ, ਸਾਡੇ Granthi singh ਵੀ ਨਹੀਂ ਸੰਭਾਲੇ ਗਏ। ਇੱਕ Granthi singh ਸਾਡੀ Guru ki Rasoi ਦੇ ਵਿੱਚ ਆਸ਼ਰਮ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਨੇ ਤੇਤੀ ਸਾਲ ਤਖਤ Sri Kesgarh Sahib ਵਿਖੇ Granthi singh ਦੀ ਸੇਵਾ ਨਿਭਾਈ ਅਤੇ ਉਹਨਾਂ ਨੂੰ ਫਿਰ ਪੈਰਾਲਾਈਜ਼ ਦਾ ਅਟੈਕ ਹੋਇਆ। ਸ਼੍ਰੋਮਣੀ ਕਮੇਟੀ ਨੇ ਉੱਥੇ ਵੀ ਜਿੰਨੀ ਕੇਅਰ ਕਰਨੀ ਸੀ ਨਹੀਂ ਕੀਤੀ, ਤਾਂ ਉਹ Granthi singh ਅੱਜ ਸਾਡੇ ਨਾਲ ਨੇ ਜਾਂ ਅਸੀਂ ਉਹਨਾਂ ਦੇ ਕੋਲ ਆਏ ਹਾਂ, ਭਾਈ ਸਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਚੜ੍ਹਦੀ ਕਲਾ ਜੀ।
ਬਾਬਾ ਜੀ, ਸਾਨੂੰ ਪਤਾ ਲੱਗਾ ਵੀ ਤੁਸੀਂ ਤੇਤੀ ਸਾਲ ਤਖਤ ਸਾਹਿਬ ਵਿਖੇ Granthi singh ਦੀ ਸੇਵਾ ਨਿਭਾਈ ਜੀ।
ਹਾਂਜੀ ਮਹਾਰਾਜ ਜੀ, ਮੈਂ ਗੁਰੂ ਦੀ ਕਿਰਪਾ ਨਾਲ ਤੇਤੀ ਚੌਂਤੀ ਸਾਲ ਦੀ ਤਖਤ Sri Kesgarh Sahib ਹੀ ਤੇ ਪਾਠੀ ਸਿੰਘ ਦੀ ਸੇਵਾ ਨਿਭਾਈ ਹੈ ਜੀ।
ਅੱਛਾ ਜੀ।
ਹਾਂਜੀ।
ਕਿ ਇਹ ਮਤਲਬ ਕਿ ਜਿਹੜੇ ਉੱਥੇ ਸੰਗਤਾਂ ਅਖੰਡ ਪਾਠ ਸਾਹਿਬ ਕਰਵਾਉਂਦੀਆਂ, ਉਹਨਾਂ ਦੇ ਵਿੱਚ ਹੁੰਦੇ ਸੀ ਤੁਸੀਂ ਸਿੰਘ ਜੀ?
ਹਾਂਜੀ, ਉਹਨਾਂ ਵਿੱਚ ਚੌਂਤੀ ਸਾਲ ਹੈ ਜੀ। ਸਰਦਾਰ ਜੀ ਲੋੜ ਪੈ ਗਈ ਉਹਨਾਂ ਨੂੰ ਪੰਜਾਂ ਪਿਆਰਿਆਂ ਜਾਣ ਦੀ, ਉਹ ਪੰਜਾਂ ਪਿਆਰਿਆਂ ਵਿੱਚ ਜਾਂਦਾ ਸੀਗੇ ਜੀ। ਜਦੋਂ ਕਿਸੇ ਗੁਰਦੁਆਰੇ ਵਿੱਚ Granthi singh ਦੀ ਲੋੜ ਸੀ, ਮੈਂ Granthi singh ਦੀ ਸੇਵਾ ਵੀ ਕਰਦਾ ਸੀ ਜੀ। ਅੱਜ ਕਿ ਜਿੱਥੇ ਵੀ ਲੋੜ ਪੈਂਦੀ ਜੀ, ਕਿਤੇ ਪੰਜ ਪਿਆਰੇ ਨਗਰ ਕੀਰਤਨ ਜਾਣਾ ਸੀ ਤਾਂ ਉੱਥੇ ਵੀ ਮੈਂ ਜਾ ਕੇ ਸੇਵਾ ਕਰਦਾ ਸੀ। ਇੱਥੋਂ ਤੱਕ ਕਿ ਮੈਂ ਬੰਗਾਲ ਤੱਕ, ਦਿੱਲੀ ਤੱਕ, ਜੋ ਦੂਜਾ ਕੀ ਕਹਿੰਦੇ ਇਹਨੂੰ ਉਹ ਜੰਮੂ ਕਸ਼ਮੀਰ ਤੱਕ ਜਾ ਕੇ ਸੇਵਾ ਕੀਤੀ ਹੈ ਗੁਰੂ ਪੰਜਾਂ ਪਿਆਰਿਆਂ ਜਾ ਕੇ ਜੀ।
ਅੱਛਾ, ਜਿੱਥੇ ਕਮੇਟੀ ਮਤਲਬ ਕਿ ਜਿੱਥੇ ਤੁਹਾਡੀ ਡਿਊ ਸੇਵਾ ਉਹਨਾਂ ਨੇ ਲਾ ਦਿੱਤੀ, ਤੁਸੀਂ ਜਾਂਦੇ ਸੀ?
ਹਾਂ, ਮੈਂ ਜਾਂਦਾ ਸੀ ਜੀ।
ਪੰਜ ਸਿੰਘਾਂ 'ਚ ਵੀ?
ਪੰਜਾਂ ਸਿੰਘਾਂ 'ਚ ਜਾਂਦਾ ਰਿਹਾ ਜੀ।
ਵਾਹ ਜੀ ਵਾਹ। ਤੇ ਪੈਰਾਲਾਈਜ਼ ਦਾ ਅਟੈਕ ਕਦੋਂ ਹੋਇਆ ਜੀ ਤੁਹਾਨੂੰ?
ਦੋ ਹਜ਼ਾਰ ਬਾਈ 'ਚ ਜੀ।
ਬਾਈ 'ਚ ਜੀ।
ਹਾਂਜੀ।
ਤੇ ਬਾਈ ਤੋਂ ਪੱਚੀ ਤੱਕ ਦਾ ਸਮਾਂ ਕਿਵੇਂ ਲੰਘਿਆ ਜੀ?
ਪਹਿਲਾਂ ਦੇ ਪਹਿਲਾਂ ਅਸੀਂ ਗੁਰੂ ਤੇਗ ਬਹਾਦਰ ਹੌਸਪੀਟਲ ਅਨੰਦਪੁਰ ਸਾਹਿਬ ਵਿਖੇ ਛੇ ਦਿਨ ਰਹੇ ਜੀ।
ਠੀਕ ਹੈ ਜੀ।
ਉਸ ਬਾਅਦ ਕਹਿਣਾ ਮਤਲਬ ਮੇਰੇ ਪਰਿਵਾਰ ਕਹਿਣਾ, ਮੇਰੀ ਭੈਣ ਜੀ ਮੈਨੂੰ ਕਹਿਣਾ ਮਤਲਬ ਉਹ ਲੈ ਗਈ ਹੈ ਜਿਹਨੂੰ ਕਹਿੰਦੇ ਨੇ ਹਿਮਾਚਲ ਵਿੱਚ ਜੀ।
ਅੱਛਾ ਜੀ।
ਉੱਥੇ ਪਹਿਲਾਂ ਦਾ ਇਹੀ ਹੌਸਪੀਟਲ ਸੀ, ਉੱਥੇ ਅਸੀਂ ਨੌ ਮਹੀਨੇ ਦਵਾਈ ਖਾਧੀ।
ਕੋਈ ਫਰਕ ਨਹੀਂ ਪਿਆ ਜੀ। ਅਤੇ ਉਹਦੇ ਬਾਅਦ ਫਿਰ ਫਿਰ ਮੈਂ ਨਾ ਮੇਰੀ ਭੈ ਘਰ ਵਾਲੀ ਆਪਣੇ ਘਰ ਘਰ ਕੋਲ ਲਿਆਈ ਜੀ। ਜਦ ਤੱਕ ਮੈਂ ਲਿਆਂਦੀ, ਜਿੰਨੇ ਤੱਕ ਮੇਰੇ ਕੋਲ ਪੈਸੇ ਰਹੇ, ਦੋ ਢਾਈ ਤਿੰਨ ਲੱਖ ਮੇਰੇ ਕੋਲ ਰੁਪਈਆ ਸੀ ਜੀ। ਮੈਂ ਘਰ ਬੱਚਿਆਂ ਨੂੰ ਕਹਿਣਾ ਮਤਲਬ ਪੈਸੇ ਵੀ ਦਿੰਦਾ ਸੀ, ਗੱਡੀ ਦਾ ਕਿਰਾਇਆ ਵੀ ਦਿੰਦਾ ਸੀ, ਗੱਡੀ ਦਾ ਰੈਂਟ ਵੀ ਦਿੰਦਾ ਸੀਗਾ ਅਤੇ ਆਪਣੀ ਜਿਹੜਾ ਦਵਾਈ ਸੀ, ਦਵਾ ਆਪਣੀ ਦਵਾਈ ਵੀ ਮੈਂ ਆਪ ਲਈ। ਇੱਥੋਂ ਤੱਕ ਕਿ ਮੈਂ ਆਪਣੇ ਬੱਚਿਆਂ ਨੂੰ ਜਿਹੜਾ ਮੈਂ ਖਿਲਾਇਆ ਨਾ, ਬੱਚਿਆਂ ਦਾ ਮੈਨੂੰ ਉਹਨਾਂ ਉਹਨਾਂ ਨੇ ਮੈਂ ਉਹਦੇ ਉਹਦੇ ਪੈਸੇ ਦਿੱਤੇ ਮੈਂ।
ਕੋਈ ਨੀ ਬਾਪੂ ਜੀ, ਦਿਲ ਨਾ ਹਲਕਾ ਕਰੋ ਤੁਸੀਂ। ਤੁਹਾਡੇ ਬੱਚਿਆਂ ਨੇ ਵੀ ਤੁਹਾਨੂੰ ਸਾਂਭਿਆ ਨਹੀਂ ਜੀ?
ਨਹੀਂ ਜੀ, ਬੱਚਿਆਂ ਨੇ ਮੈਨੂੰ ਸਾਂਭਿਆ ਨਹੀਂ ਬਾਬਾ ਜੀ। ਮੇਰੇ ਬੱਚੇ ਨੂੰ ਮੈਂ ਦੱਸਦਾ ਮੈਂ ਨਾ ਨੌ ਸਾਲ ਨੌ ਮਹੀਨੇ ਬੱਚਾ ਕੋਲ ਰਿਹਾ ਮੈਂ ਜੀ।
ਠੀਕ ਹੈ।
ਬੱਚਿਆਂ ਨੇ ਮੈਨੂੰ ਇੱਥੇ ਛੱਡ ਕੇ ਮੰਦਿਰ ਚੱਲ ਜਾਣਾ ਜੀ, ਆਹ ਰੋਟੀ ਮੇਰੇ ਹਿਸਾਬ ਰੱਖ ਜਾਣੀ ਪੈਰਾਂ ਵੱਲ ਜੀ। ਉਹ ਮੈਂ ਖਾ, ਠੰਡੀ ਹੋਵੇ ਗਰਮ ਹੋਵੇ, ਉਹਨੂੰ ਕੀੜਿਆਂ ਚੜ ਜਾਣ ਕਿ ਉਹ ਮੈਂ ਮੈਂ ਖਾਣੀ, ਮੈਨੂੰ ਖਾਣੀ ਪੈਂਦੀ ਸੀਗੀ ਜੀ। ਨੌ ਰਾਤ ਨੂੰ ਨੌ ਦਸ ਵਜੇ ਆ ਕੇ ਬੱਚਿਆਂ ਨੇ ਫਿਰ ਕਹਿਣਾ, ਮੈਨੂੰ ਪੁੱਛਿਆ, ਮੈਨੂੰ ਰੋਟੀ ਦੇ ਦਿਓ। ਅੱਗ ਲੱਗੀ ਵੀ ਤੈਨੂੰ ਰੋਟੀ ਦੇਣੀ ਹੁਣ ਦਿੰਦੇ ਆ ਤੈਨੂੰ ਰੋਟੀ ਆ ਕੇ। ਇੱਥੇ ਕਿ ਆਪਣਾ ਹਾਲਤ ਬਦ ਜੀ। ਜੇ ਮੈਂ ਇੱਥੇ ਨਾ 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 ਆਉਂਦਾ ਜੀ, ਹੋ ਸਕਦਾ ਮੇਰੇ ਬੈੱਡ ਦੇ ਬੈੱਡ 'ਚ ਸੋ ਟੋਟ ਹੋ ਜਾਂਦੇ ਜੀ।
ਬੈੱਡ ਸੋਲ ਹੋ ਜਾਣੇ ਸੀ।
ਹਾਂਜੀ, ਬੈੱਡ ਸੋਲ ਹੋ ਜਾਣਾ ਸੀਗੇ ਜੀ। ਇਹ ਤਾਂ ਬਾਬਾ ਇਸ ਬਾਦਸ਼ਾਹ Kulwant Singh ਦੀ ਮੇਰੇ ਮਿਹਰਬਾਨੀ ਹੈ ਜਿਹਨੇ ਕਿ ਮੈਨੂੰ ਕਹਿਣਾ ਮਤਲਬ ਇੱਥੇ ਤੱਕ ਪਿਆ ਤਾਂ ਹੁਣ ਮੈਂ ਤੁਰ ਸਕਦਾ ਜੀ ਆਪਣੇ ਹਿਸਾਬ ਨਾਲ ਜੀ।
ਅੱਛਾ ਜੀ।
ਹਾਂਜੀ, ਬਿਲਕੁਲ ਨਹੀਂ। ਮੈਂ ਜਦੋਂ ਮੈਂ ਇੱਥੇ ਆਇਆ ਨਾ ਜੀ, ਤਾਂ ਮੈਂ ਫੜ ਕੇ ਲੈਟਰਨ ਕਰਾਉਣਾ ਸੀ, ਫੜ ਕੇ ਬਾਥਰੂਮ ਕਰਾਉਣਾ ਸੀ ਜੀ।
Guru ki Rasoi ਨੇ ਤੁਹਾਨੂੰ ਸੰਭਾਲ ਲਿਆ।
ਗੁਰੂ ਗੁਰੂ ਮੈਂ ਸੰਭਾਲ ਲਿਆ ਜੀ, ਗੁਰੂ ਗੁਰੂ ਸੰਭਾਲ।
ਕਿਤੇ ਕਦੋਂ ਇੱਥੋਂ ਇੱਥੇ ਕਦੋਂ ਦੇ ਆਏ ਹੋਏ ਤੁਸੀਂ ਜੀ?
ਜੁਲਾਈ ਸੱਤ ਦੇ ਜੀ, ਜੂਨ ਸੱਤਵੀਂ ਦੀ ਜੀ।
ਇਹ ਇਸੇ ਸ- ਪਿਛਲੇ ਸਾਲ ਮਤਲਬ ਕਿ ਦੋ ਹਜ਼ਾਰ ਚੌਵੀ ਚ?
ਹਾਂ, ਜੂਨ ਸੱਤ 'ਚ ਆਇਆ ਮੈਂ। ਹਾਂ, ਚੌਵੀ 'ਚ ਆਇਆ ਜੀ।
ਠੀਕ, ਉੱਥੇ ਜਾ ਕੇ ਲੈ ਕੇ ਆਏ ਤੁਹਾਨੂੰ ਇਹ?
ਹਾਂ, ਪ੍ਰਧਾਨ ਸਾਹਿਬ ਲੈ ਕੇ ਆਏ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਫਿਰ ਕਿ ਜਿਵੇਂ ਤੁਸੀਂ ਤਖਤ ਸਾਹਿਬ ਇੰਨੀ ਸੇਵਾ ਕੀਤੀ, ਤੁਹਾਡਾ ਤਾਂ ਸਾਰਾ ਇਲਾਜ ਕਮੇਟੀ ਵੱਲੋਂ ਫ੍ਰੀ ਹੋਣਾ ਚਾਹੀਦਾ ਸੀਗਾ ਜੀ। ਸਪੈਸ਼ਲ ਤੁਹਾਡੇ ਲਈ ਇਲਾਜ ਦੇ ਲਈ ਉਹ ਰੱਖਿਆ ਹੋਣਾ ਚਾਹੀਦਾ ਸੀ ਜੀ।
ਬਾਬਾ ਜੀ, ਮੈਂ ਤਾਂ ਚਲੋ ਇੱਕ ਛੋਟਾ ਜਿਹਾ ਹੈ, ਬਹੁਤਾ ਵੱਡਾ ਨਹੀਂ ਹੈਗਾ।
ਹਾਂਜੀ।
ਅਤੇ ਪੰਜ ਪਿਆਰਾ ਭਾਈ ਸਾਹਿਬ ਭਾਈ Kulwant Singh ਜੋ ਕਿ ਡਿੱਗ ਕੇ ਉਹਨਾਂ ਸਾਲਾ ਸੀ ਡੈੱਡ ਹੋ ਗਿਆ ਜੀ।
ਅੱਛਾ ਜੀ।
ਇਸ ਵੇਲੇ ਉਹ ਘਰਾਂ ਬੈਠਾ ਜੀ, ਨਾ ਉਹਨੂੰ ਨੌਕਰੀ ਹੈ ਨਾ ਉਹਨੂੰ ਕਮੇਟੀ ਦਾ ਕਮਰਾ ਹੈ ਜੀ।
ਅੱਛਾ।
ਦੀ ਕਹਿਣਾ ਮਤਲਬ ਉਹ ਪੱਕਾ ਮੇਰੇ ਪੰਜ ਪਿਆਰੇ ਸੀ ਉਹ ਜੀ।
ਉਹ ਵੀ ਕਮੇਟੀ ਦੇ ਵਿੱਚ ਸੀਗੇ ਪਹਿਲਾਂ? Kulwant Singh.
Kulwant Singh ਪੰਜ ਪਿਆਰੇ ਸੀ ਜੀ ਉਹ।
ਹਾਂਜੀ।
ਇਸ ਵੇਲੇ ਘਰਾਂ ਇਲਾਜ ਕਰਾਇਆ ਤਾਂ ਮਾੜਾ ਮੋਟਾ ਮਾੜਾ ਮੋਟਾ ਹੀ ਤੁਰਦਾ ਹੁਣ ਜੀ ਉਹ। ਪੂਰਾ ਇਹਨਾਂ ਬੋਲੇ ਉਹ ਜੀ ਤੁਰਦਾ ਵੀ ਜਿੰਨਾ ਬੰਦਾ ਆਮ ਤੁਰਦੇ ਨੇ, ਇਹਨਾਂ ਨਹੀਂ ਤੁਰ ਸਕਦਾ, ਮਾੜਾ ਮੋਟਾ ਤੁਰ ਸਕਦਾ ਜੀ ਉਹ।
ਅੱਛਾ ਜੀ।
ਹਾਂਜੀ, ਡਿੰਗਰਿਆਂ ਵੇਖ ਕੇ ਬੈਠਾ, ਸੋਲਾਂ ਕਰਨ ਜਾ ਕੇ ਬੈਠਾ ਜੀ ਉਹ।
ਨਹੀਂ, ਉਹਦਾ ਵੀ ਇਲਾਜ ਨਹੀਂ ਕਰਵਾਇਆ ਕਮੇਟੀ ਨੇ ਜੀ?
ਨਹੀਂ ਨਹੀਂ ਜੀ, ਉਹਨਾਂ ਨੇ ਕੋਈ ਇਲਾਜ ਨਹੀਂ ਕਰਿਆ ਕਿ ਵੀ ਨਹੀਂ ਉਸ ਦਾ ਜਿਹੜਾ ਫੰਡ ਫੁੰਡ ਹੋਇਆ ਉਹਦਾ ਮਿਲ ਗਿਆ ਉਹਨੂੰ, ਪਤਾ ਨਹੀਂ ਇਹ ਮੈਂ ਕਹਿ ਨਹੀਂ ਸਕਦਾ ਵੀ ਮਿਲਿਆ ਜਾਂ ਨਹੀਂ ਮਿਲਿਆ, ਪਰ ਉਹ ਇੰਨੀ ਕਮੇਟੀ ਨੂੰ ਦਰ ਕੋਈ ਕੀਤਾ ਜੀ।
ਪਰ ਜਦੋਂ ਕੋਈ ਲੀਡਰ, ਅਸੀਂ ਆਪ ਦੇਖਿਆ ਜੀ, ਜਦੋਂ ਉੱਥੇ ਲੀਡਰ ਆਉਂਦੇ ਆ ਜੀ, ਕੋਈ ਵੱਡੇ ਲੀਡਰ ਆਉਂਦੇ, ਉਹਨਾਂ ਨੂੰ ਬਦਾਮ, ਬਰਫੀਆਂ, ਸਵਾ ਬਹੁਤ ਕੁਛ ਭਾਂਤ ਭਾਂਤ ਦੀਆਂ ਚੀਜ਼ਾਂ ਖ-
ਇਹ ਤਾਂ ਇਹ ਤਾਂ ਇਹ ਤਾਂ ਬਹੁਤ ਕੁਝ ਦਿੰਦੇ ਜੀ, ਬਹੁਤ ਕੁਛ ਹੁੰਦਾ ਜੀ, ਬਰਫੀਆਂ ਵੀ ਹੁੰਦੀਆਂ, ਸਾਰਾ ਕੁਛ ਹੁੰਦਾ ਜੀ, ਪਰ ਮਰੀਜ਼ ਲਈ ਕੁਛ ਨਹੀਂ ਹੈ ਜੀ।
ਮਰੀਜ਼ ਤਾਂ ਮਰੀਜ਼ ਜੀ, ਗੁਰੂ ਦੇ ਵਜ਼ੀਰ ਲਈ ਫਿਰ ਮੈਂ ਤਾਂ ਇਹ ਦੇਖਦਾ ਜੀ, ਤੁਸੀਂ ਆਪਣੇ ਆਪ ਨੂੰ ਮਰੀਜ਼ ਦੇ ਤੌਰ ਤੇ ਦੇਖ ਸਕਦੇ ਹੋ, ਸਾਡੇ ਲਈ ਤਾਂ ਸਤਿਕਾਰ ਹੈ ਤੁਹਾਡਾ, ਤੁਹਾਡੇ ਲਈ ਸਾਡੇ ਤੁਸੀਂ ਇੰਨੀ ਸੇਵਾ ਕੀਤੀ ਜੀ, ਗੁਰੂ ਸਾਹਿਬ ਦੇ ਤਖਤ ਦੇ ਉੱਤੇ ਪਹਿਲਾਂ ਤਾਂ ਸੇਵਾ ਹੀ ਬਹੁਤ ਭਾਗਾਂ ਨਾਲ, ਕਰਮਾਂ ਨਾਲ ਮਿਲਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ
ਇੱਕ ਬੇਨਤੀ ਹੋਰ ਹੈ ਜੀ, ਗੱਲ ਪਤਾ ਜੇ ਜਿਹਨਾਂ ਦੇ ਪੈਸੇ ਇਕੱਠੇ ਦੇਣੇ ਵੀ ਹੈਗੇ ਨਾ ਕਿਸੇ ਮਰੀਜ਼ ਨੂੰ, ਤਾਂ ਉਹ ਮੁਲਾਜ਼ਮਾਂ ਕੋਲ ਇਕੱਠੇ ਕਰਕੇ ਦੇਣਗੇ ਪੈਸੇ, ਆਪਣੇ ਕੋਲ ਤਾਂ ਨਹੀਂ ਦੇਣਗੇ।
ਹਾਂਜੀ
ਮੁਲਾਜ਼ਮਾਂ ਕੋਲ ਦੋ ਸੌ ਇਕੱਠਾ ਕਰ ਲਓ, ਚਾਰ ਚਾਰ ਸੌ ਇਕੱਠਾ ਕਰ ਲਓ, ਪੰਜ ਪੰਜ ਸੌ ਇਕੱਠਾ ਕਰ ਲਓ, ਉਹ ਜਿਹੜਾ ਇਕੱਠਾ ਪੈਸਾ ਹੋ ਗਿਆ ਉਹ ਉਸ ਮਰੀਜ਼ ਨੂੰ ਦਿੱਤਾ ਜਾਏਗਾ, ਅਦਰਵਾਇਜ਼ ਨਹੀਂ ਜੀ।
ਹਾਂਜੀ। ਅੱਛਾ, ਨਹੀਂ ਕਮੇਟੀ ਨੇ ਆਪਣੇ ਵੱਲੋਂ ਆਪਣੇ ਬਜਟ 'ਚੋਂ ਕੁਛ ਨਹੀਂ ਕਰਨਾ?
ਨਹੀਂ, ਕੁਛ ਨਹੀਂ ਦੇਣਾ ਜੀ।
ਇੰਨਾ ਤਾਂ ਬਜਟ ਆ ਜੀ, ਉਹ ਤਾਂ ਅਲੱਗ ਰੱਖਦੇ ਆ ਜੀ, ਉਹਦੇ ਲਈ ਫੰਡਿੰਗ ਸਾਰਾ ਕੁਝ ਅਲੱਗ ਰੱਖਦੇ ਆ ਬਜਟ।
ਇਹ ਇਹ ਗੱਲ ਵੈਸੇ ਵੀ ਵੱਡਿਆਂ ਦੇ ਵੱਡੇ ਭਰਾ ਹੁੰਦੇ ਨੇ, ਛੋਟੇ ਛੋਟਿਆਂ ਨੂੰ ਕੌਣ ਬੋਲਦਾ?
ਓਹੋ,
ਵੱਡਿਆਂ ਦੇ ਵੱਡੇ ਪ੍ਰੋਗਰਾਮ ਹੈ ਨਾ, ਜੇ ਫੰਡ ਰੱਖਦੇ ਹੋ ਤਾਂ ਵੱਡਿਆਂ ਨਹੀਂ ਰੱਖਦੇ ਹੋਣਗੇ। ਮੈਂ ਫਿਰ ਆਪਣੇ ਲਈ ਹੁਣ ਦੇਖ ਰਿਹਾ ਕਿ ਮੈਂ ਉੱਥੇ ਚੌਂਤੀ ਸਾਲ ਸੇਵਾ ਨਿਭਾ, ਪਾਠੀ ਦੀ ਨਿਭਾਈ ਮੈਂ ਸੇਵਾ ਨਿਭਾਈ ਚੌਂਤੀ ਸਾਲ। ਜਿੱਥੇ ਮੈਨੂੰ ਜਾਂਦੇ ਕਹਿੰਦੇ ਰਹੇ ਵੀ ਪੰਡੇ ਬਾਹਰ ਜਾਣਾ, ਮੈਂ ਜਾਂਦਾ ਰਿਹਾ। ਜਿੱਥੇ ਮੈਂ ਕਹਿੰਦੇ ਗੁਰਦੁਆਰੇ ਸੇਵਾ ਕਰਨੀ, ਪੰਜ ਪੰਜ ਸੱਤ ਸੱਤ ਦਸ ਦਿਨ ਡਿਊਟੀ ਨਿਭਾਉਣੀ ਹੈ, ਮੈਂ ਨਿਭਾਈ ਹੈ ਜੀ। ਉਹ ਜੰਮੂ ਕਸ਼ਮੀਰ ਤੋਂ ਲੈ ਕੇ ਉੱਧਰ ਬੰਗਾਲ ਤੱਕ, ਦਿੱਲੀ ਤੱਕ, ਸਾਰੇ ਜਗ੍ਹਾ ਜਾ ਕੇ ਮੈਂ ਸੇਵਾ ਨਿਭਾਈ ਹੈ ਜਗ੍ਹਾ ਦੀ।
ਇਹ ਬਹੁਤ ਵੱਡੀ ਤਰਾਸਦੀ ਹੈ ਜੀ। ਇਹ ਅਸੀਂ ਕੋਈ ਨਿੰਦਦੇ ਨਹੀਂ ਆਪਣੀਆਂ ਸੰਸਥਾਵਾਂ ਨੂੰ, ਪਰ ਅਸੀਂ ਜਗਾਉਂਦੇ ਜ਼ਰੂਰ ਆ, ਜਾ- ਜਾਗ ਜੋ ਤੇ ਆਹ ਕੰਮ ਨਾ ਕਰੋ। ਅਸੀਂ ਤਾਂ ਆਪਣੇ ਸਿਰਫ ਕੁਰਸੀਆਂ ਦੇ ਲਈ ਬਿਆਨਬਾਜ਼ੀਆਂ ਕਰ ਰਹੇ ਹਾਂ, ਸਾਡਾ ਕੌਣ ਰੁਲ ਰਿਹਾ। ਤੇ ਅੱਜ ਇਹ ਸਿੰਘ ਸਾਹਿਬ ਜੀ ਬੈਠੇ ਆ, Granthi singh ਭਾਈ ਸਤਪਾਲ ਸਿੰਘ ਜੀ, ਬੜੇ ਸਤਿਕਾਰਯੋਗ ਨੇ। ਤੇ ਇਸੇ ਤਰ੍ਹਾਂ ਸਾਡੀ ਕੌਮ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਪਏ ਹੈ। ਕੋਈ ਜੀ ਆਪਣਾ ਧਰਮ ਛੱਡ ਕੇ ਕੋਈ ਕ੍ਰਿਸਚਨ ਬਣ ਰਿਹਾ, ਕੋਈ ਕਿਸੇ ਦੇ ਵਿੱਚ ਜਾ ਰਿਹਾ ਜੀ। ਤੇ ਇਹ ਸ- ਪ੍ਰਚਾਰ ਦੀ ਸਾਡੇ ਦੀ ਓ ਕਮੀ ਹੈ ਜੀ ਫਿਰ ਬਾਬਾ ਜੀ?
ਪ੍ਰਚਾਰ ਦੀ ਕਮੀ ਜੇ ਮੈਂ ਇੱਕ ਕਹਿ ਸਕਦਾ ਜੀ, Head Granthi ਜਿੰਨੀ ਮੇਰੀ ਮਦਦ ਕੀਤੀ ਇਹਨਾਂ ਦੀ, ਤਖਤ ਸਾਹਿਬ ਦੇ Head Granthi ਭਾਈ ਸਾਹਿਬ ਜੋਗਿੰਦਰ ਸਿੰਘ ਜੀ, ਜਿਹਨੂੰ ਅੱਧੀ ਅੱਧੀ ਵਾਰ ਮਰ ਕੇ ਬੁਲਾਉਂਦਾ, ਬਾਬਾ ਜੀ ਮੈਨੂੰ ਮਿਲ ਦਿਓ।
ਵਾਹ ਜੀ ਵਾਹ, ਉਹ ਤਾਂ ਬਹੁਤ ਵਧੀਆ ਰੂਹ ਹੈ ਜੀ ਵੈਸੇ।
ਰਾਤ ਨੂੰ ਆਉਣ ਨੂੰ ਆ, ਰਾਤ ਨੂੰ ਆ ਕੇ ਖੜੇ ਮੇਰੇ ਕੋਲ ਦੀ ਦਿਓ, ਕਹਿੰਦੇ ਮੈਂ ਬਾਬਾ ਜੀ ਹੁਣੇ ਆ ਤੂੰ, ਤਾਂ ਉਹ ਹੁਣੇ ਆ ਕੇ ਤਿਆਰ ਤਿਆਰ ਪਤਾ ਖੜੇ ਨੇ ਜੀ ਉਹ।
ਉਹ ਤਾਂ ਬਹੁਤ ਕਮਾਲ ਦੀ ਰੂਹ ਹੈ ਜੀ ਬਾਬਾ ਜੋਗਿੰਦਰ ਸਿੰਘ ਜੀ, ਅਸੀਂ ਮਿਲੇ ਜੀ ਉਹਨਾਂ ਨੂੰ, Head Granthi ਸਾਹਿਬ ਜੀ।
ਹਾਂਜੀ ਹਾਂਜੀ ਹਾਂਜੀ। ਆ ਹੁਣ ਪਰਸੋਂ ਉੱਥੇ ਮੇਰੇ ਕੋਲ ਆਏ ਸੀਗੇ ਉਹ, ਰਾਤ ਨੂੰ ਸਾਢੇ ਅੱਠ ਪੌਣੇ ਨੌ ਵਜੇ ਆ ਕੇ ਆਏ ਵਿਚਾਰੇ ਉਹ।
ਅੱਛਾ ਜੀ।
ਉਹ ਮੈਨੂੰ ਕਹਿ ਦਿੰਦਾ, ਮੈਂ ਉਹਨੂੰ ਕਹਿ ਦਿੰਦਾ, ਕੁਛ ਇੱਕ ਪਿਆਰ ਹੈ, ਪਿਆਰ ਕਰਕੇ ਅਸੀਂ ਇੱਥੇ ਖਿੱਚੇ ਪੈਂਦੇ ਨੇ।
ਬਿਲਕੁਲ, ਬਹੁਤ ਸਾਰੇ ਵੀਰ ਹੈਗੇ ਆ ਜੀ ਜਿਹੜੇ ਅੰਦਰ ਮੈਨੇਜਰ ਤੱਕ ਦੇ ਵੀ, ਪਰ ਉਹ ਕਹਿੰਦੇ ਸਾਡਾ ਬੱਸ ਨਹੀਂ ਚੱਲਦਾ ਭਾਈ, ਕਿਆ ਕਰੀਏ। ਇਹ ਤਾਂ
ਹੁਣ ਦੇਖੋ ਗੱਲ ਪਤਾ ਜੀ, ਜੇ ਮੈਨੇਜਰ ਹੈ ਜਾਂ ਖਜ਼ਾਨਚੀ ਹੈ ਜਾਂ ਹੋਰ ਸਟੋਰ ਕੀਪਰ ਹੈ, ਉਹਨਾਂ ਹੱਥ ਕੁਛ ਨਹੀਂ ਹੈ ਜੀ ਬਾਬਾ ਜੀ। ਇਹ ਵੱਡਿਆਂ ਦੇ ਹੱਥ ਹੈ, ਪ੍ਰਧਾਨ ਹੋਇਆ, ਸਕੱਤਰ ਹੋਇਆ ਜਾਂ ਹੋਰ ਵੱਡੇ ਵੱਡੇ ਮੈਂਬਰ।
ਇਹ ਤਾਂ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਚੁਣੇ ਆ ਨਾ, ਇਹ ਇਹਨਾਂ ਨੇ ਇਕੱਠੇ ਹੋ ਕੇ ਗੁਰਮਤਾ ਕਰਕੇ ਕੀ ਕਰਨਾ ਏ, ਅਸੀਂ ਕੌਮ ਦੇ ਲਈ ਪ੍ਰਚਾਰ ਕਿਵੇਂ ਕਰਨਾ, ਅਸੀਂ ਆਪਣੇ ਗ੍ਰੰਥੀ ਸਿੰਘਾਂ ਦੇ ਲਈ ਕੀ ਕੀ ਸੁਵਿਧਾਵਾਂ।
ਹਾਂਜੀ, ਉਹਨਾਂ ਦਾ।
ਤੁਹਾਡੇ ਲਈ ਤਾਂ ਜਿਵੇਂ ਜੀ ਇੱਕ ਕੰਪਨੀ ਦੇ ਵਿੱਚ ਵੱਡਾ ਮੈਨੇਜਰ ਹੁੰਦਾ ਨਾ ਜੀ, ਉਹਦੇ ਲਈ ਅਲੱਗ ਤੋਂ ਮੈਡੀਕਲ ਕਾਰਡ ਬਣਦਾ।
ਹਾਂਜੀ ਹਾਂਜੀ।
ਤੁਹਾਡੇ ਮੈਡੀਕਲ ਅਜਿਹੇ ਕਾਰਡ ਕਿਉਂ ਨਹੀਂ, ਜਦੋਂ ਕਿ ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਹੋ ਜੀ, ਵਜ਼ੀਰ ਹੋ ਤੁਸੀਂ ਉਹਨਾਂ ਦੇ।
ਇੱਕ ਵਾਰੀ ਔਡਰ ਆਇਆ ਸੀਗਾ ਮੈਡੀਕਲ ਕਾਰਡ ਬਣਾ ਲਈਏ ਇਹਨਾਂ ਦੇ, ਅਤੇ ਖੁਸ਼ ਰੌਲਾ ਪੈਂਦਾ, ਦਸ ਪੰਦਰਾਂ ਦਿਨ ਰੌਲਾ ਪੈਂਦਾ ਰਿਹਾ, ਰੌਲਾ ਪੈ ਕੇ ਬੰਦ ਹੋ ਗਿਆ।
ਮੇਰਾ ਉਹ ਐਪਲੀਕੇਸ਼ਨ ਉਹ ਸੀ, ਮੈਂ ਟੈਸਟ ਆਇਆ ਸੀ ਦੋ ਹਜ਼ਾਰ ਤਿੰਨ ਵਿੱਚ।
ਅੱਛਾ ਜੀ।
ਟੈਸਟ ਆਇਆ, ਮੈਂ ਉਹ ਸਿੰਘ ਸਾਹਿਬ ਜੀ, ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ, ਮੈਨੂੰ ਆਖਿਆ ਮੈਂ ਭਾਈ ਸਾਹਿਬ ਜੀ ਨਦਰ ਕੋ ਧੱਕਾ ਦੇ ਗਿਆ ਦੇ, ਬਾਕੀ ਮੈਂ ਸਾਰਾ ਕੁਛ ਆਉਂਦਾ ਹੈ, ਕੋਈ ਨਦਰ ਕੋ ਧੱਕਾ ਦੇ, ਗੁਰਬਾਣੀ ਦਾ ਫਰਮਾਨ ਹੈ ਵੀ ਤੁਸੀਂ ਮੈਨੂੰ ਥੋੜ੍ਹਾ ਧੱਕਾ ਮਾਰੋ, ਮੈਂ ਉੱਥੋਂ ਪੁੱਜ ਜਾਵਾਂਗਾ। ਉਹ ਕਹਿੰਦਾ ਮੈਂ ਜਾਣਾ ਹੀ ਨਹੀਂ। ਮੈਂ ਕਿਹਾ ਜਾਣਾ ਜਾਣਾ ਨਹੀਂ ਤੇ ਮੈਨੂੰ ਮਕਸਦ ਤੂੰ ਫੋਨ ਤਾਂ ਕਰ ਸਕਦਾ, ਐਜ਼ ਸਿੰਘ ਸਾਹਿਬ ਹੈ, ਫੋਨ ਕਰ ਸਕਦਾ। ਉਹਨੇ ਦੁਬਾਰਾ ਫਿਰ ਕਹਿੰਦਾ ਮੈਂ ਜਾਣਾ ਨਹੀਂ। ਮੈਂ ਭਾਈ ਆਪਣੇ ਚੁੱਕ ਕੇ ਮੈਂ ਬਾਹਰ ਆ ਗਿਆ।
ਅੱਛਾ ਜੀ।
ਇੱਥੇ ਤੱਕ ਮੈंने ਵਾਪਰੀਆਂ ਬਾਬਾ ਜੀ, ਮੈਂ ਕਿਆ ਕਹਿ ਸਕਦਾ ਕਿਸ ਬਾਰੇ।
ਕਦੇ ਤੁਸ- ਤੁਸੀਂ ਕੀ ਮੰਨਦੇ ਹੋ ਜੀ, ਜਿਹੜਾ ਤੁਹਾਨੂੰ ਇਹ ਪੈਰਾਲਾਈਜ਼ ਹੋਇਆ ਹੈ ਤਾਂ ਜੀ ਇਹ ਪਰਮਾਤਮਾ ਦੇ ਘਰ ਦਾ ਇਹ ਵੀ ਇਨਸਾਫ ਹੈ ਕਰ ਰਿਹਾ ਉਹ ਵਾਹਿਗੁਰੂ।
ਹਾਂਜੀ ਹਾਂਜੀ ਮੈਂ ਤਾਂ ਦੇਖੋ ਜੀ ਗੱਲ ਕਰਦੇ ਜੀ, ਜਿਹਨੇ ਕੁਛ ਮੈਂ ਕੀਤਾ ਹੋਊਗਾ ਪਿੱਛੇ ਮੈਂ ਭੁਗਤ ਰਿਹਾ ਹਾਂ ਜੀ, ਤੇ ਸੱਚੇ ਪਾਤਸ਼ਾਹ ਹੁਣ ਚ ਅਰਦਾਸ ਕਰਦਾ ਮੈਂ, ਸੱਚੇ ਪਾਤਸ਼ਾਹ ਹੁਣ ਮੈਂ ਮੇਰੀਆਂ ਗਲਤੀਆਂ ਮਾਫ ਕਰ ਦੇ ਤੇ ਮੈਨੂੰ ਕਹਿਣਾ ਮਤਲਬ ਠੀਕ ਕਰ ਦੇ, ਬਸ ਮੈਂ ਕਿ ਗੁਰੂ ਦੀ ਸੇਵਾ ਕਰ ਸਕਾਂ। ਬਸ ਦੂਜੀ ਗੱਲ ਬੇਨਤੀ ਇਹ ਹੈ ਕਿ ਮੈਂ ਭਾਵੇਂ ਮਰ ਜਾਵਾਂ ਤੇ ਮੈਂ Guru ki Rasoi ਨਹੀਂ ਛੱਡਾਂਗਾ, ਭਾਵੇਂ ਕੋਈ ਪਰਿਵਾਰ ਦਾ ਆਦਾ ਪਏ, ਭਾਵੇਂ ਕੋਈ ਸਿੱਧਾ ਦਾ ਪਏ, ਭਾਵੇਂ ਇਹ ਵੀ ਮੈਨੂੰ ਪ੍ਰਧਾਨ ਵੀ ਮੈਨੂੰ ਗਾਲਾਂ ਕੱਢੇ, ਗਾਲਾਂ ਕੱਢ ਕੇ ਭੇਜਣ, ਮੈਂ ਜਾਣਾ ਨਹੀਂ, ਪਰ ਸੋਈ ਮੈਂ ਜਿੱਥੇ ਜਿੱਥੇ ਜੀਵਾਂਗਾ ਨਾ, ਮੈਂ Guru ki Rasoi ਵਿੱਚ ਹੀ ਰਵਾਂਗਾ ਜੀ।
ਹਾਂਜੀ ਹਾਂਜੀ। ਬਿਲਕੁਲ। ਤੇ ਬਾਪੂ ਜੀ ਕਈ ਵਾਰ ਨਾ ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਵੀ ਜਿਹੜੇ ਜੀ Granthi singh ਆ ਜੀ, ਉਹ ਵੀ ਗੁਰੂ ਦਾ ਸਤਿਕਾਰ ਨਾ ਉਸ ਹਿਸਾਬ ਦੇ ਨਾਲ ਨਹੀਂ ਕਰਦੇ ਜੀ। ਉਹ ਵੀ ਐ- ਇਸ ਤਰ੍ਹਾਂ ਕਰਦੇ ਵੀ ਸਾਡੀ ਤਾਂ ਨੌਕਰੀ ਹੈ, ਲੈ ਗੁਰੂ ਦੇ ਮੈਂ ਆਪਾਂ ਤਾਂ ਪਾਠ ਕਰਨਾ ਜੀ ਕਹਿੰਦੇ ਜੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਜੀ, ਤਾਂ ਉਸ ਚੀਜ਼ ਨੂੰ ਕਿਵੇਂ ਵੇਖਦੇ ਜੀ ਜਿਹੜੇ ਉਹ?
ਬਾਬਾ ਜੀ ਜਿਹੜੀ ਗੱਲ ਮੈਂ ਕਰਦਾ ਨਾ, ਇਹ ਗੱਲ ਉਦੋਂ ਹੁੰਦੀ ਹੈ ਜਦੋਂ ਬੰਦਾ ਇਹਦੇ ਸੰਥਿਆ ਤੋਂ ਵਾਂਝਾ ਹੁੰਦਾ ਹੈ। ਜਿਸ ਬੰਦੇ ਨੇ ਸੰਥਿਆ ਕੀਤੀ ਹੁੰਦੀ ਹੈ ਨਾ, ਉਹਦੇ ਪਹਿਲਾਂ ਉਹ ਸੰਥਿਆ ਕਰਨ ਤੋਂ ਪਹਿਲਾਂ ਗੁਰੂ ਦਾ ਸਤਿਕਾਰ ਹੀ ਸਿਖਾਇਆ ਜਾਂਦਾ ਹੈ ਵੀ ਸਤਿਕਾਰ ਕਿਵੇਂ ਕਰਨਾ ਹੈ, ਕਿਵੇਂ ਗੁਰੂ ਸਾਹਿਬ ਦਾ ਤੁਸੀਂ ਪ੍ਰਕਾਸ਼ ਕਰਨਾ ਹੈ, ਕਿਵੇਂ ਗੁਰੂ ਸਾਹਿਬ ਦਾ ਸੁਖਾਸਨ ਕਰਨਾ ਹੈ, ਗੁਰੂ ਸਾਹਿਬ ਕੋਲ ਜਾਣਾ ਕਿਵੇਂ ਹੈ ਤੇ ਗੁਰੂ ਸਾਹਿਬ ਤੋਂ ਵਾਪਸ ਆਉਣਾ ਕਿਵੇਂ ਹੈ। ਜਿਹਨੇ ਜਿਹਨੇ ਇਹ ਚੀਜ਼ ਸਿੱਖੀ ਹੈ, ਉਹ ਕਦੇ ਵੀ ਕਹਿਣਾ ਮਤਲਬ ਗੁਰੂ ਦੀ ਬੇਅਦਬੀ ਨਹੀਂ ਕਰੇਗਾ। ਸੰਥਿਆ ਜ਼ਰੂਰੀ ਹੈ, ਜ਼ਰੂਰੀ ਹੈ, ਸੰਥਿਆ ਜ਼ਰੂਰੀ ਹੈ।
ਤੁਹਾਡੇ ਕਿੰਨੇ ਬੱਚੇ ਆ ਜੀ?
ਮੇਰੇ ਦੋ ਭੁਜੰਗੀ ਹੈ ਜੀ।
ਦੋਨੋਂ ਕੀ ਕੰਮ ਕਰਦੇ ਜੀ ਕੋਈ?
ਉਹਨਾਂ ਕਾਰਾਂ ਨੇ ਆਪਣੀਆਂ ਜੀ।
ਤੇ ਤੁਹਾਨੂੰ ਇੱਥੇ ਛੱਡਿਆ ਹੋਇਆ?
ਹਾਂਜੀ, ਜਦ ਮੈਂ ਤਾਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਪਹਿਲਾਂ ਦੱਸ ਚੁੱਕਿਆ ਕਿ ਮੈਂ ਨੌ ਮਹੀਨੇ ਗੁਰੂ ਬੱਚਿਆਂ ਕੋਲ ਰਿਹਾ। ਬੱਚਿਆਂ ਨੇ ਮੈਨੂੰ ਬੈੱਡ 'ਤੇ ਪਾ ਦੇਣਾ ਕਿਤੇ।
ਤੁਹਾਡੇ ਪਤਨੀ ਮਾਤਾ ਜੀ?
ਮਤਲਬ ਪਤਨੀ ਵੀ ਹੈਗੀ ਹੈ ਜੀ। ਪਤਨੀ ਤਾਂ ਪੁੱਛਦੇ ਕੋਈ ਨਹੀਂ ਸੀਗਾ। ਉਹਨੇ ਆਖਣੇ ਮੈਂ ਉਹ ਛੇੜਨਾ ਕਿ ਮੇਰਾ ਲੱਤ ਜਿਵੇਂ ਕਹਿੰਦੇ ਮੈਂ ਮੇਰਾ ਮਾਲਿਸ਼ ਕਰਨੀ ਹੈ, ਕਰ ਦਿਓ ਮੇਰੀ, ਮੈਂ ਥੱਕੀ ਵੀ ਹੈ, ਮੇਰੀ ਮੈਂ ਮੈंने ਮਾਲਿਸ਼ ਕਰ ਦਿੱਤੀ ਨਹੀਂ। ਜੇ ਮਾਲਿਸ਼ ਕਰਨੀ ਵੀ ਹੈ ਨਾ ਤਾਂ ਉਹਨੇ ਇੱਕ ਉਂਗਲੀ ਨਾਲ ਕਰਨੀ ਹੈ ਕਰਕੇ, ਇੱਕ ਉਂਗਲੀ ਕਰਨੀ, ਪਤਾ ਕਿ ਸੌ ਜਾਣਾ ਦੀ। ਮੈਂ ਵੀ ਦੇਖੀ ਜਾ ਮੂੰਹ ਚੱਕ ਕੇ ਮੇਰੀ ਮਾਲਿਸ਼ ਹੁੰਦੀ ਹੈ ਜੀ।
ਸੋ ਬੱਚਿਆਂ ਨੂੰ ਵੀ ਸਾਂਭਣਾ ਚਾਹੀਦਾ ਸੀਗਾ, ਪਰ ਅੱਜ ਇੱਕ ਇਹ ਬੇਵਸ ਪਿਤਾ ਤੇ ਗੁਰੂ ਸਾਹਿਬ ਦੇ ਗੁਰੂ ਦਾ ਵਜ਼ੀਰ, ਉਹਨਾਂ ਦਾ ਸਤਿਕਾਰ, ਉਹਨਾਂ ਦੇ Granthi singh ਦੀ ਸੇਵਾ ਕਰਦੇ ਰਹੇ, ਪਾਠੀ ਸਿੰਘ ਦੀ। ਤਾਂ ਪਰ ਅੱਜ ਅਸੀਂ ਇਸੇ ਕਰਕੇ ਕਹਿੰਦੇ ਹਾਂ ਵੀ ਕਮੇਟੀਆਂ ਨੂੰ ਜ਼ਰੂਰ ਸਾਂਭਣਾ ਚਾਹੀਦਾ ਜਿਹੜੇ ਅਜਿਹੇ ਸਾਡੇ Granthi singh ਨੇ। ਸਿਰਫ ਸ਼੍ਰੋਮਣੀ ਕਮੇਟੀ ਦੇ Granthi singh ਨਹੀਂ ਜਾਂ ਤਖਤ Sri Kesgarh Sahib ਦੇ ਗ੍ਰੰਥੀ ਸਿੰਘਾਂ ਦੀ ਗੱਲ ਨਹੀਂ ਮੈਂ ਕਰਦਾ, ਸਾਰੇ Granthi singh ਉਹਨਾਂ ਦਾ ਸਤਿਕਾਰ ਬਹਾਲ ਹੋਣਾ ਚਾਹੀਦਾ। ਪਿੰਡਾਂ ਦੇ ਵਿੱਚ ਵੀ ਜਿਹੜੇ Granthi singh ਨੇ ਉਹਨਾਂ ਦੀਆਂ ਤਨਖਾਹਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਅਤੇ ਉਹਨਾਂ ਦੇ ਬੱਚਿਆਂ ਦੇ ਵੱਲ ਵੀ, ਪੜ੍ਹਾਈ ਦੇ ਵੱਲ ਵੀ। ਕੁਲਵੰਤ ਭਾਜੀ, ਇਹ ਬਾਪੂ ਜੀ ਦੀ ਤੁਸੀਂ ਗੱਲ ਕੀਤੀ ਸੀ ਅਤੇ ਅੱਜ ਬੜੇ ਮੈਨੂੰ ਤਾਂ ਯਾਰ ਬੜਾ ਭਾਵੁਕ ਹੋਇਆ ਜਦੋਂ ਇਹਨਾਂ ਨੇ ਦੱਸਿਆ ਵੀ ਦੋ ਬੇਟੇ ਵੀ ਆ ਪਰ ਸਾਂਭਿਆ ਨਹੀਂ।
ਬਾਈ ਹੁਣ ਤੁਸੀਂ ਜਿੱਦਾਂ ਉੱਦਣ ਮੈਂ ਤੁਹਾਡੇ ਨਾਲ ਗੱਲ ਕੀਤੀ ਹੋਊਗੀ, ਉੱਦਣ ਤੁਸੀਂ ਇੱਕ ਵੈਸੇ ਫੀਲਿੰਗ ਲਈ ਹੋਊਗੀ, ਅੱਜ ਤੁਸੀਂ ਮਿਲਿਆ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਅੱਜ ਅੰਦਰ ਤੱਕ ਤੁਹਾਨੂੰ ਪਤਾ ਲੱਗਦਾ ਕਿ ਕਿਹੜੇ ਹਾਲਾਤਾਂ ਦੇ ਵਿੱਚ ਬਾਪੂ ਹੁਣੀ ਜਿੱਦਾਂ ਗੱਲ ਕਰਦੇ ਰੋਣ ਵੀ ਲੱਗ ਪਿਆ ਨਾ। ਤੇ ਬੜਾ ਸਾਨੂੰ ਵੀ ਕਈ ਵਾਰ ਆਉਂਦਾ ਵੀ ਯਾਰ Granthi singh ਨਾਲੇ ਭਾਜੀ ਤਖਤ ਸਾਹਿਬ 'ਤੇ ਸੇਵਾ ਕੀਤੀ ਹੋਵੇ ਯਾਰ ਚੌਂਤੀ ਪੈਂਤੀ ਸਾਲ, ਤੇ ਫਿਰ ਵੀ ਉਹਨਾਂ ਨੂੰ ਇਸ ਤਰ੍ਹਾਂ ਸੰਸਥਾਵਾਂ ਦੇ ਵਿੱਚ ਜਾਂ ਆਸ਼ਰਮਾਂ ਦੇ ਵਿੱਚ ਰਹਿਣਾ ਪਵੇ ਤਾਂ ਬੜੀ ਸਾਨੂੰ ਸ਼ਰਮ ਜਿਹੀ ਵੀ ਆਉਂਦੀ ਆ। ਤੇ ਵੈਸੇ ਤਾਂ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਆਪਾਂ ਸਿੱਖ ਧਰਮ ਦੇ ਵਿੱਚ ਆਏ ਹਾਂ, ਤੇ ਪਰ ਸਾਡੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਦੇ ਵਿੱਚ ਆਪਾਂ ਇਹ ਸੰਸਥਾ ਨਹੀਂ ਮਾੜੀਆਂ ਹੈਗੀਆਂ ਇਹ, ਤੇ ਇਹਨਾਂ ਦੇ ਵਿੱਚ ਜਿਹੜੇ ਨਵੇਂ ਹੁਣ ਆ ਗਏ ਆ, ਇਹਨਾਂ ਨੂੰ ਚਲਾਉਣ ਵਾਲੇ ਆਗੂ ਕਹਿ ਲਈਏ, ਉਹ ਨਹੀਂ ਚੰਗੇ ਆਏ। ਜੇ ਉਹਨਾਂ ਦੀਆਂ ਜੋ ਡਿਊਟੀਆਂ ਬਣਦੀਆਂ ਸੀਗੀਆਂ, ਜੋ ਉਹਨਾਂ ਦੀਆਂ, ਉਹ ਉਹਨਾਂ 'ਤੇ ਸਹੀ ਪੂਰਾ ਨਹੀਂ ਉਤਰੇ। ਉਹ ਸਿਰਫ ਆਪਣੀਆਂ ਜੇਬਾਂ ਭਰਨ ਤੱਕ ਜਾਂ ਕਹਿ ਲਈਏ ਕਿ ਉਹ ਹੋਰ ਚਾਪਲੂਸੀਆਂ ਕਰਨੇ ਤੱਕ ਹੀ ਰਹਿ ਗਏ ਬਾਈ, ਹੈ ਨਾ।
ਬਾਪੂ ਜੀ ਨੇ ਦੱਸਿਆ, ਕਹਿੰਦੇ ਉਹ ਇਹ ਤਾਂ ਕਹਿੰਦੇ ਮੈਂ ਵੀ ਚਲੋ ਮੈਂ ਤਾਂ ਕੱਚਾ ਹੋਊਂਗਾ ਜਾਂ ਮੈਂ ਛੋਟਾ ਮੈਂ Kulwant Singh ਜੀ ਪੰਜ ਪਿਆਰਿਆਂ ਵਿੱਚ ਲੱਗਦੇ ਸੀ, ਉਹਨਾਂ ਨੇ ਜਦੋਂ ਡਿੱਗ ਗਏ ਫਿਰ ਕਮਰਾ ਵੀ ਮੰਗਿਆ ਵੀ ਭਾਈ ਸ਼੍ਰੋਮਣੀ ਕਮੇਟੀ ਵੀ ਕਮਰਾ ਮੈਨੂੰ ਰਹਿਣ ਦਿਓ, ਕਮਰਾ ਵੀ ਰਹਿਣ ਦੇ ਲਈ ਨਹੀਂ ਦਿੱਤਾ ਜੀ ਬਿਮਾਰ ਨੂੰ ਬੰਦੇ।
ਬਾਈ ਇੱਦਾਂ ਦੇ ਮੈਨੂੰ ਲੱਗਦਾ ਕਿ ਅਨੇਕਾਂ ਪਤਾ ਨਹੀਂ ਕਿੰਨੇ ਸਿੰਘ ਹੋਣੇ ਆ, ਹੈ ਨਾ ਜੀ। ਇਹ ਤਾਂ ਚਲੋ ਆਪਾਂ ਨੂੰ ਅਜੇ ਬਾਪੂ ਜਿਹੜੀ ਮਿਲੇ, ਇਹਨਾਂ ਦੇ ਨਾਲ ਇਹਨਾਂ ਨੇ Kulwant Singh ਜੀ ਹੁਣਾਂ ਦਾ, ਭਾਈ ਸਾਹਿਬ ਹੁਣਾਂ ਦਾ ਜ਼ਿਕਰ ਕੀਤਾ, ਤੇ ਇੱਦਾਂ ਦੇ ਅਨੇਕਾਂ ਹੀ ਹੋਣੇ ਆ ਸਿੰਘ ਜਿਹੜੇ ਵਿਚਾਰੇ ਜਿਨ੍ਹਾਂ ਦੀ ਆਵਾਜ਼ ਨਹੀਂ ਮੀਡੀਆ ਸਾਹਮਣੇ ਆ ਸਕੀ ਜਾਂ ਲੋਕਾਂ ਦੇ ਵਿੱਚ ਨਹੀਂ ਪਤਾ ਲੱਗ ਸਕਿਆ, ਪਰ ਉਹ ਇਸ ਤਸ਼ੱਦਦ ਦਾ ਸ਼ਿਕਾਰ ਹੋ ਰਹੇ ਆ। ਇਹ ਤਸ਼ੱਦਦ ਹੀ ਆ ਬਾਈ ਯਾਰ, ਸੇਵਾ ਕੀਤੀ ਆ। ਆਪਾਂ ਆਮ ਘਰਾਂ ਦੇ ਵਿੱਚ ਹੁਣ ਆਪਾਂ ਕਈ ਵਾਰ ਕੰਮ ਵਾਲੇ ਆਪਣੇ ਘਰਾਂ ਦੇ ਵਿੱਚ ਵੀ ਹੁੰਦੇ ਬਾਈ, ਪਰ ਉਹਨਾਂ ਨਾਲ ਆਪਣਾ ਕਿੰਨਾ ਪਿਆਰ ਹੁੰਦਾ, ਉਹਨਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆ, ਬਿਮਾਰ ਆ ਜਾਵੇ ਤਾਂ ਆਪਾਂ ਉਹਨਾਂ ਦੀ ਵੀ ਸੰਭਾਲ ਕਰਦੇ ਹਾਂ, ਜਿੱਥੋਂ ਤੱਕ ਵੀ ਕਰ ਸਕੀਏ। ਆਪਾਂ ਉਹਨੂੰ ਕਿਤੇ ਹੋਸਪਿਟਲ ਲੈ ਕੇ ਜਾਂਦੇ ਹਾਂ ਜਾਂ ਸੰਭਾਲ ਉਹ ਕਰਦੇ ਹਾਂ। ਪਰ ਇਹਨਾਂ ਦੇ ਇਹਨਾਂ ਦਾ ਤਾਂ ਜੋ ਇਹਨਾਂ ਦਾ ਰੁਤਬਾ ਗੁਰੂ ਸਾਹਿਬ ਦੇ ਵਜ਼ੀਰ ਆ, ਉਹ ਤਾਂ ਆਪਾਂ ਬਹੁਤ ਵੱਡਾ ਰੁਤਬਾ ਹੈ ਨਾ ਇਹਨਾਂ ਲਈ ਤਾਂ। ਉਹ ਇਹਨਾਂ ਲਈ ਮੈਂ ਤਾਂ ਸਮਝਦਾ ਕਿ ਇਹਨਾਂ ਲਈ ਕੋਈ ਸਪੈਸ਼ਲ ਹੋਸਪਿਟਲ ਹੋਣੇ ਚਾਹੀਦੇ ਆ, ਜਿਹੜੇ ਸਪੈਸ਼ਲ ਗੁਰੂ ਘਰ ਦੇ ਵਜ਼ੀਰਾਂ ਦੇ ਲਈ, ਆਪਣੇ ਢਾਡੀ ਸਿੰਘਾਂ ਦੇ ਲਈ, ਇਹਨਾਂ ਦੇ ਲਈ ਹੁਣ ਜਿੱਥੇ ਇਹਨਾਂ ਦਾ ਸਪੈਸ਼ਲ ਟਰੀਟਮੈਂਟ ਹੋਵੇ ਬਾਈ।
ਇਹਨਾਂ ਦੇ ਬੱਚਿਆਂ ਲਈ ਸਕੂਲ ਵੀ ਚਾਹੀਦੇ ਜੀ।
ਆ ਬਿਲਕੁਲ ਬੱਚਿਆਂ ਦੇ ਲਈ ਸਕੂਲ ਵੀ ਚਾਹੀਦੇ ਆ। ਅਤੇ ਇੱਦਾਂ ਵੀ ਆ ਬਾਈ, ਕਈ ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਬੱਚੇ ਹੀ ਦੋਸ਼ੀ ਆ। ਹੋ ਸਕਦਾ ਬਾਪੂ ਹੁਣੀ ਵੀ ਜਦੋਂ ਉਸ ਟਾਈਮ ਚੱਲਦਾ ਹੋਊਗਾ, ਜਦੋਂ ਬੱਚਿਆਂ ਨੂੰ ਸਮਝਾਉਣਾ ਸੀਗਾ, ਸ਼ਾਇਦ ਇਹਨਾਂ ਨੇ ਉਸ ਸਮੇਂ ਸਮਝਾਉਣ ਦੇ ਵਿੱਚ ਇਹਨਾਂ ਦੀ ਕੋਈ ਆਪਣੀਆਂ ਕਮੀਆਂ ਛੱਡ ਦਿੱਤੀਆਂ ਹੋਊਗੀਆਂ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ, ਆਪਾਂ ਬੱਚਿਆਂ ਨੂੰ ਇੱਕ ਪੈਸੇ ਬਣਾਉਣ ਵਾਲੀ ਮਸ਼ੀਨ ਦੇ ਤੌਰ 'ਤੇ ਦੱਸ ਉਹੀ ਸਮਝਾਉਂਦੇ ਹਾਂ ਕਿ ਪੈਸਾ ਕਮਾਉਣਾ, ਆਪਾਂ ਪੈਸਾ ਕਮਾਉਣਾ। ਆਪਾਂ ਇਹ ਨਹੀਂ ਸਮਝਾਉਂਦੇ ਵੀ ਸਮਾਜ ਦੇ ਵਿੱਚ ਵੀ ਆਪਾਂ ਕਿੱਦਾਂ ਵਿਚਰਨਾ, ਆਪਾਂ ਚੰਗੇ ਸਮਾਜ ਦੇ ਵਿੱਚ ਰਹਿਣੇ ਵਾਲੇ ਸਮਾਜ ਦੇ ਪ੍ਰਾਣੀ ਕਿੱਦਾਂ ਬਣਨਾ, ਚੰਗੇ ਸਿੱਖਿਆ ਉਹਨਾਂ ਨੂੰ ਹੋਰ ਵੀ ਆਪਾਂ ਵਿਚਰਨਾ ਸਮਾਜ 'ਚ ਕਿੱਦਾਂ ਆ, ਆਂਢ ਗੁਆਂਢ ਦੇ ਜੇ ਕੋਈ ਮੁਸੀਬਤ 'ਚ ਆ ਉਹਦਾ ਕੀ ਉਹਦੇ ਆਪਾਂ ਕੋਈ ਹੱਲ ਕਰਨਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾਉਣਾ, ਜਾਂ ਹੋਰ ਅਨੇਕਾਂ ਹੀ ਹੋਰ ਵੀ ਸਿੱਖਿਆਵਾਂ ਆ ਜੋ ਬੱਚਾ ਸਕੂਲ ਤੋਂ ਜ਼ਿਆਦਾ ਪਰਿਵਾਰ ਦੇ ਵਿੱਚ ਸਿੱਖਦਾ ਆ। ਸ਼ਾਇਦ ਹੋ ਸਕਦਾ ਕਿ ਇਹ ਪੈਂਤੀ ਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹੇ, ਬੱਚਿਆਂ ਦੇ ਨਾਲ ਆਪਣੇ ਉਹ ਇਮੋਸ਼ਨਲ ਅਟੈਚਮੈਂਟ ਨਹੀਂ ਕਰ ਸਕੇ, ਕੁਛ ਵੀ ਕਾਰਨ ਹੋ ਸਕਦਾ ਨਾ। ਉਹ ਤਾਂ ਚਲੋ ਆਪਾਂ ਜਦੋਂ ਬੱਚਿਆਂ ਦੇ ਨਾਲ ਉਹਨਾਂ ਦਾ ਪੱਖ ਵੀ ਲਵਾਂਗੇ ਤੇ ਫਿਰ ਉਹ ਕਲੀਅਰ ਹੋਊਗਾ ਬਾਈ। ਉਹ
ਕਈ ਵਾਰ ਬਜ਼ੁਰਗਾਂ ਦੀ ਗਲਤੀ ਕੁਛ ਨਿਕਲ ਆਉਂਦੀ ਹੈ, ਪਰ ਜਿੱਥੇ ਸੇਵਾ ਕੀਤੀ ਸੀ ਉੱਥੇ ਤਾਂ ਉਹਨਾਂ ਨੂੰ ਸਾਂਭਣਾ ਚਾਹੀਦਾ ਸੀ ਨਾ।
ਬਿਲਕੁਲ ਬਿਲਕੁਲ, ਉਹਨਾਂ ਦਾ ਬਾਈ ਫਰਜ਼ ਬਣਦਾ ਸੀਗਾ ਜਿੱਥੇ ਪੈਂਤੀ ਸਾਲ ਸੇਵਾ ਕੀਤੀ ਤੇ ਨਾਲੇ ਬਾਈ ਐਡੇ ਵੱਡੇ ਰੁਤਬੇ 'ਤੇ ਸੇਵਾ ਕੀਤੀ, ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਸੀ। ਚਲੋ ਗੁਰੂ ਸਾਹਿਬ ਦੀ ਕਿਰਪਾ ਸਾਡੇ 'ਤੇ, ਗੁਰੂ ਸਾਹਿਬ ਨੇ ਰਹਿਮਤ ਕੀਤੀ ਆ ਕਿ ਇਹੋ ਜਿਹੀ ਨੇਕ ਰੂਹ ਦਾ ਸੇਵਾ ਦੀ ਜ਼ਿੰਮੇਵਾਰੀ ਗੁਰੂ ਸਾਹਿਬ ਨੇ ਸਾਡੇ ਝੋਲੀ ਵਿੱਚ ਪਾਈ ਆ। ਅਤੇ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਆ ਕਿ ਗੁਰੂ ਸਾਹਿਬ ਸਾਡੇ ਤੋਂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਅਤੇ ਇੱਕ ਬਾਈ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਦਿੰਦਾ, ਜੇਕਰ ਜਿੱਦਾਂ ਇਹ ਬਾਪੂ ਜੀ ਹੁਣਾਂ ਦੀ ਕੰਡੀਸ਼ਨ ਆਪਾਂ ਦੇਖਦੇ ਹਾਂ, ਕਿਤੇ ਵੀ ਕੋਈ ਵੀ ਇਹੋ ਜਿਹੇ ਸਿੰਘ ਜਿਨ੍ਹਾਂ ਨੂੰ ਸੇਵਾ ਦੀ ਜ਼ਰੂਰਤ ਆ ਅਤੇ ਉਹਨਾਂ ਦੀ ਕੋਈ ਸਾਂਭ ਸੰਭਾਲ ਵਾਲਾ ਨਹੀਂ ਆ, ਮਤਲਬ ਕਿ ਉਹਨਾਂ ਨੂੰ ਇੱਕ ਆਸਰੇ ਦੀ ਜ਼ਰੂਰਤ ਆ, ਤਾਂ ਆਪ ਜੀ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਆ, ਤਾਂ ਜੋ ਆਪਾਂ ਇਹੋ ਜਿਹੇ ਸਾਡੇ ਜਿਹੜੇ ਕੌਮ ਦੇ ਹੀਰੇ ਆ ਆਪਾਂ ਇਹਨਾਂ ਨੂੰ ਸੰਭਾਲ ਸਕੀਏ, ਇਹਨਾਂ ਦੀ ਸਾਂਭ ਸੰਭਾਲ ਕਰ ਸਕੀਏ ਜੀ।
ਬਿਲਕੁਲ, ਸੋ ਬਿਲਕੁਲ ਜੀ, ਜ਼ਰੂਰ ਅਸੀਂ Guru ki Rasoi ਵੀਰ Kulwant Singh ਹੋਰਾਂ ਦਾ ਨੰਬਰ ਵੀ ਤੁਹਾਨੂੰ ਦੇ ਰਹੇ ਹਾਂ। ਤੇ ਬਹੁਤ ਸਾਰੇ ਗ੍ਰੰਥੀ ਸਿੰਘਾਂ ਦਾ ਤੁਸੀਂ ਸਤਿਕਾਰ ਹੁੰਦਾ ਵੇਖਿਆ ਹੋਣਾ, ਹੁਣ ਸਤਿਕਾਰ ਬਹੁਤ ਥਾਵਾਂ 'ਤੇ ਹੋ ਰਿਹਾ, ਬਹੁਤ ਚੰਗੀ ਗੱਲ ਹੈ। ਪਰ ਇਹ ਉਹ ਗ੍ਰੰਥੀ ਸਿੰਘ ਨੇ, ਪਾਠੀ ਸਿੰਘ, ਜਿਨ੍ਹਾਂ ਨੇ ਚੌਂਤੀ ਸਾਲ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਈ, ਪਰ ਆਪਣਾ ਅਖੀਰਲਾ ਸਮਾਂ ਜਾਂ ਰਹਿੰਦੇ ਸਵਾਸ ਇੱਕ ਆਸ਼ਰਮ ਦੇ ਵਿੱਚ ਕੱਟ ਰਹੇ ਨੇ। ਇਹ ਬਹੁਤ ਸ਼ਰਮ ਦੀ ਗੱਲ ਹੈ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਸਾਡੀਆਂ ਸੰਸਥਾਵਾਂ ਨੂੰ, ਸਾਡੀ ਕੌਮ ਨੂੰ, ਸਾਡੇ ਬੱਚਿਆਂ ਨੂੰ ਜ਼ਰੂਰ ਇਹਦੇ ਉੱਤੇ ਗੌਰ ਕਰਨੀ ਬਣਦੀ ਹੈ, ਤਾਂ ਜੋ ਸਮਾਜ ਦੇ ਵਿੱਚ ਜੋ ਵੀ ਕੁਝ ਹੁਣ ਗਲਤ ਹੋਈ ਜਾ ਰਿਹਾ, ਉਹਦੇ ਜ਼ਿੰਮੇਵਾਰ ਫਿਰ ਆਪਾਂ ਕਿਸੇ ਨੂੰ ਨਾ ਕਹੀਏ, ਉਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ। ਖੈਰ, ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਪਾਠੀ ਸਿੰਘ, ਉਹਨਾਂ ਦਾ ਸਤਿਕਾਰ ਹੋਵੇ ਅਤੇ ਉਹਦੇ ਲਈ ਸਾਡੀਆਂ ਸੰਸਥਾਵਾਂ, ਕਮੇਟੀਆਂ ਜ਼ਰੂਰ ਉਪਰਾਲੇ ਕਰਨ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel, ਖੈਰੜ ਛਰਵਾਲ।